ਰੋਜ਼ਾ ਸ਼ਰੀਫ ਵਿਖੇ ਚੱਲ ਰਹੇ ਸਾਲਾਨਾ ਉਰਸ ਵਿੱਚ ਪਾਕਿਸਤਾਨ ਤੋਂ ਭਾਰੀ ਗਿਣਤੀ ਵਿੱਚ ਸ਼ਰਧਾਲੂ ਪਹੁੰਚੇ। ਸ਼੍ਰੋਮਣੀ ਕਮੇਟੀ ਵੱਲੋਂ ਉਹਨਾਂ ਦਾ ਢੋਲ ਵਜਾ ਕੇ ਸਵਾਗਤ ਕੀਤਾ।
ਮੁਹੰਮਦ ਅਤੀਕ ਰਹਿਮਾਨ, ਮੈਂ ਦਰਗਾਹ ਚੋਂ ਆਇਆ, ਇੱਕ ਈਦਗਾਹ ਸ਼ਰੀਫ ਸਾਡੇ ਰਾਵਲਪਿੰਡੀ ਦਰਗਾਹ ਹੈ, ਉੱਥੋਂ।
ਪਾਕਿਸਤਾਨ ਤੋਂ ਆਏ ਹੋਏ ਸ਼ਰਧਾਲੂਆਂ ਦੇ ਨਾਲ ਮੇਲ ਜੋਲ ਵਧਾਉਣ ਲਈ ਤੇ ਆਪਸੀ ਭਾਈਚਾਰਾ ਸਦਭਾਵਨਾ ਵਧਾਉਣ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੇ ਸ਼੍ਰੀ ਫਤਿਹਗੜ੍ਹ ਸਾਹਿਬ ਦੀਆਂ ਫੋਟੋਆਂ ਤੇ ਲੋਈ ਅਤੇ ਸ਼ਾਲ ਦੇ ਕੇ ਪਾਕਿਸਤਾਨ ਤੋਂ ਆਏ ਹੋਏ ਸ਼ਰਧਾਲੂਆਂ ਦਾ ਜਿਹੜਾ ਸਨਮਾਨ ਆ ਉਹ ਵੀ ਕੀਤਾ ਤੇ ਖਾਣੇ ਦਾ ਪ੍ਰਬੰਧ ਆ ਜਿਹੜਾ ਉਹ ਵੀ ਕੀਤਾ ਗਿਆ ਤੇ ਆਪਸ ਦੇ ਵਿੱਚ ਬੈਠ ਕੇ ਮਿਲ ਜੁਲ ਕੇ ਜਿਹੜਾ ਖਾਣਾ ਉਹ ਖਾਧਾ ਗਿਆ, ਤਾਂ ਕਿ ਜਿਹੜੇ ਦੋਵਾਂ ਮੁਲਕਾਂ ਦੇ ਆਪਸੀ ਸਮਾਜਿਕ ਧਾਰਮਿਕ ਜਿਹੜੀ ਸਾਂਝ ਆ ਉਹ ਵਧੇ ਤੇ ਇੱਕ ਦੂਜੇ ਨਾਲ ਪਿਆਰ ਮੁਹੱਬਤ ਵਧੇ ਤੇ ਸਾਰਿਆਂ ਨੇ ਇਕੱਠੇ ਬੈਠ ਕੇ ਜਿਹੜਾ ਖਾਣਾ ਉਹ ਛਕਿਆ। ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਮੇਰਾ ਨਾਮ ਮੁਹੰਮਦ ਅਤੀਕ ਰਹਿਮਾਨ, ਮੈਂ ਦਰਗਾਹ ਚੋਂ ਆਇਆ, ਇੱਕ ਈਦਗਾਹ ਸ਼ਰੀਫ ਸਾਡੇ ਰਾਵਲਪਿੰਡੀ ਦਰਗਾਹ ਹੈ, ਉੱਥੋਂ ਆਇਆ। ਤੇ ਮਾਸ਼ਾਅੱਲਾ ਸਾਡੇ ਉੱਥੇ ਵਾਹਗਾ ਬਾਰਡਰ ਤੋਂ ਲੈ ਕੇ ਤੇ ਇੱਥੇ ਤੁਹਾਡੇ ਸਰਹੰਦ ਸ਼ਰੀਫ ਤੱਕ ਸਾਨੂੰ ਇੰਨਾ ਕੁ ਪ੍ਰੋਟੋਕੋਲ ਦਿੱਤਾ ਗਿਆ ਹੈ। ਹਰ ਜਗ੍ਹਾ ਅੱਗੇ ਪਿੱਛੇ ਸਾਡੇ ਗੱਡੀਆਂ ਲੱਗੀਆਂ ਸਨ। ਮਾਸ਼ਾਅੱਲਾ ਸਿਕਿਉਰਿਟੀ ਦਾ ਇੰਤਜ਼ਾਮ ਬਹੁਤ ਅੱਛਾ ਸੀ। ਇੰਡੀਆ ਦੀ ਮਾਸ਼ਾਅੱਲਾ ਹਰ ਸ਼ਖਸੀਅਤ ਨੇ, ਹਰ ਬੰਦੇ ਨੇ ਸਾਨੂੰ ਬ- ਬਹੁਤ ਸਾਰਾ welcome ਕੀਤਾ ਹੈ, ਬੜੇ ਅੱਛੇ ਇ- ਅਖਲਾਕ ਦੇ ਨਾਲ ਮਿਲੇ ਨੇ। ਔਰ ਅਲਹਮਦੁਲਿਲਾ ਜਦੋਂ ਇੱਥੇ ਪਹੁੰਚੇ ਹਾਂ ਤੇ ਦਰਗਾਹ ਦੇ ਜਿਹੜੇ ਖਲੀਫਾ ਸਾਹਿਬ ਹਨ, ਉਹ ਦਰਵਾਜ਼ੇ ਤੇ ਖੜੇ ਹੋ ਕੇ ਸਾਡਾ ਇਸਤਕਬਾਲ ਕਰ ਰਹੇ ਸਨ। ਮੈਂ ਪਹਿਲੀ ਦਫਾ ਆਇਆ, ਲੇਕਿਨ ਮਾਸ਼ਾਅੱਲਾ ਹਰ ਲਿਹਾਜ਼ ਨਾਲ ਮਾਨੂੰ ਸਾਨੂੰ ਬੜਾ ਹੀ ਪ੍ਰੋਟੋਕੋਲ ਦਿੱਤਾ ਗਿਆ, ਬੜੇ ਅੱਛੇ ਤਰੀਕੇ ਦੇ ਨਾਲ।
ਡਾਕਟਰ ਮੁਹੰਮਦ ਅਜ਼ੀਮ ਫਾਰੂਕੀ ਕੀਤੀ ਹੈ ਕਿ ਉੱਥੋਂ ਅਟਾਰੀ ਬਾਰਡਰ ਤੋਂ ਲੈ ਕੇ ਅੰਮ੍ਰਿਤਸਰ ਤੱਕ, ਅੰਮ੍ਰਿਤਸਰ ਤੋਂ ਲੈ ਕੇ ਫਤਿਹਗੜ੍ਹ ਤੇ ਸਰਹੰਦ ਸ਼ਰੀਫ ਤੱਕ ਹਰ ਤਰ੍ਹਾਂ ਦੀ ਮੁਹੱਬਤ ਤੇ ਚਾਹਤ ਮਿਲੀ ਹੈ, ਇਸ ਕਦਰ ਕਿ ਅਸੀਂ ਲਫ਼ਜ਼ਾਂ ਵਿੱਚ ਬਿਆਨ ਨਹੀਂ ਕਰ ਸਕਦੇ। ਇਸ ਲਈ ਮਹਿਸੂਸ ਹੋਇਆ ਜਿਸ ਆਪਣੀ ਬਰਾਦਰੀ ਦੇ ਕੋਲ, ਲੋਕਾਂ ਦੇ ਕੋਲ ਆ ਗਏ ਹਾਂ। ਹਰ ਕਦਮ ਤੇ ਚਾਹਤ, ਮੁਹੱਬਤ, ਇਖਲਾਸ ਉਹ ਹਰ ਤਰ੍ਹਾਂ ਦਾ ਨਸੀਬ ਹੋਇਆ। ਅਸੀਂ ਦੁਆ ਕਰ ਰਹੇ ਹਾਂ ਕਿ ਇਹ ਜਿਹੜੀ ਮੁਹੱਬਤਾਂ ਨੇ, ਇਹਦੇ 'ਚ ਹੋਰ ਜ਼ਿਆਦਾ ਇਜ਼ਾਫਾ ਹੋਵੇ, ਇੱਕ ਦੂਸਰੇ ਦੇ ਨੇੜੇ ਹੋ ਕੇ ਅਸੀਂ ਜਿਹੜੇ ਬਾਹਮੀ ਮਸਾਇਲ ਉਹਨਾਂ ਨੂੰ ਵੀ ਹੱਲ ਕਰੀਏ ਤੇ।
ਕਰਾਇਆ ਨਹੀਂ ਚੈੱਕ ਚੈੱਕ ਕਰਿਆ ਤਾਂ ਕਰਿਆ ਤਾਂ।